ਬਾਬਾ ਜੀ, ਤੁਹਾਨੂੰ ਹੱਥ ਨਾ ਲਾਓ, ਮੈਂ ਤੁਹਾਨੂੰ ਕਹਿ ਜੇ ਜਾ ਲਿਆਓ ਜਾ ਸਾਲੇ ਉਹ ਆ ਤੇ ਬਾਹਰ ਆ, ਆ ਜਾ, ਆ ਜਾ, ਬਾਹਰ ਆ, ਬਾਹਰ ਆ, ਬਾਹਰ ਆ, ਉੱਤੇ ਪਾਪਾ ਆਰਾਮ ਨਾਲ,
ਓਏ ਓ ਵੀਰ, ਦੁਕਾਨ ਤੋਂ ਬਾਹਰ ਹੋ ਕੇ ਜੋ ਮਰਜ਼ੀ ਕਰੋ, ਬਾਹਰ ਹੋ ਕੇ ਜੋ ਮਰਜ਼ੀ ਕਰੋ। ਓਏ ਓਏ
ਆਰਾਮ ਨਾਲ।
ਓ ਭੈਣ ਚੋਦ, ਦੁਕਾਨ ਤੋਂ ਬਾਹਰ ਹੋ ਕੇ ਜੋ ਮਰਜ਼ੀ ਕਰੋ, ਜਾਓ ਜਾ, ਜੋ ਮਰਜ਼ੀ ਕਰੋ, ਦੁਕਾਨ ਤੋਂ ਬਾਹਰ ਹੋ ਕੇ, ਦੁਕਾਨ ਦੇ ਬਾਹਰ ਹੋ ਕੇ ਜੋ ਮਰਜ਼ੀ ਕਰੋ, ਚਲੋ ਬਾਹਰ।
ਤੂੰ ਬਾਹਰ ਆ ਕੇ ਗੱਲ ਕਰ ਲੈ, ਬਾਹਰ ਆ, ਬਾਹਰ ਆ ਕੇ ਗੱਲ ਕਰ ਲੈ।
ਹੈ
ਨਹੀਂ ਕੋਈ ਬਿਆਨ ਨਹੀਂ ਜੀ, ਆਪਾਂ ਇੰਨਾ ਗੱਲ ਕਹਿੰਦੇ ਆ ਭਾਜੀ, ਸਾਨੂੰ ਇੱਕ ਜ਼ਮਾਟੋ ਦਾ ਬੈ ਓਏ ਇੱਕ ਮਿੰਟ, ਮੇਰਾ ਵੀਰ ਤੁਹਾਡੇ ਬਾਰੇ ਬਿਆਨ ਦਿੱਤਾ, ਤੂੰ ਐਵੇਂ ਧੱਕੇ ਮਾਰੀ ਜਾਂਦਾ ਓਏ।
ਤੁਸੀਂ ਤੁਸੀਂ ਬਾਹਰ ਜੋ ਕਰਨਾ ਕਰੋ, ਜਾਓ।
ਕੀ ਓਏ?
ਓਏ
ਕੀ ਗੱਲ ਕਰਨਾ? ਕੀ ਗੱਲ ਹੈ?
ਅੰਦਰ ਆ ਕੇ ਬਾਹਰ
ਗੱਲ ਫੁੱਦੂ ਵਾਲੀ ਕਰਨ ਦੇ।
ਉਹ ਭਰਾ ਬੰਦੇ ਜ਼ਮਾਟੋ ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਦੇ ਨੇ, ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ।
ਮੈਨੂੰ ਇੱਕ ਮਿੰਟ ਦੱਸੋ, ਇੱਕ ਚੀਜ਼ ਦੀ ਦੱਸੋ, ਇੱਕ ਮਿੰਟ, ਇੱਕ ਮਿੰਟ। ਵੀਡੀਓ ਵੀਡੀਓ ਤੁਸੀਂ ਵੀ ਦੇਖੀ ਆ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਕਿ ਮੇਰੇ ਭਰਾਵਾਂ ਨੂੰ, ਜ਼ੋਮੈਟੋ ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਵਰਦੀਆਂ ਪਾ ਕੇ, ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ।
ਇਹ ਗੱਟੂ ਥੋੜਾ ਆਪਾਂ ਮਰਨ ਦੇ ਸਵੇਰ ਦੇ ਆ।
ਦੇਖੋ ਭਾਜੀ, ਮੇਰੀ ਸੁਣੋ ਗੱਲ, ਤੁਸੀਂ ਵੀਡੀਓ ਧਿਆਨ ਨਾਲ ਸੁਣੋ, ਜਿਹਦੇ 'ਚ ਮੈਂ ਸਾਫ਼ ਤੌਰ ਤੇ ਇੰਨੀ ਗੱਲ ਕਹੀ ਕਿ ਕੰਪਨੀ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਕੰਪਨੀ ਨੂੰ ਉਹਨਾਂ ਨੂੰ ਆਵਾਜ਼ ਦਿਓ, ਕੰਪਨੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਿਰਫ ਕੰਪਨੀ ਦੇ ਨਾਂ ਤੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਜਿਹੜੇ ਭਰਾ ਮਿਹਨਤ ਕਰਦੇ ਨੇ, ਅਗਲੇ ਵਿਚਾਰੇ ਠੰਡ ਦੇ ਵਿੱਚ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਬਾਰਾਂ ਬਾਰਾਂ ਵਜੇ ਤੱਕ ਡਿਲੀਵਰੀਆਂ ਦੇਣ ਦੇ ਨੇ, ਪਰ ਲੋਕੀ ਉਹਨਾਂ ਦਾ ਨਾਂ ਲੈ ਕੇ ਹੋਮ ਡਿਲੀਵਰੀਆਂ ਦਾ ਕਰਕੇ ਉਹਨਾਂ ਨੂੰ ਬਦਨਾਮ ਕਰਨ ਦੇ ਨੇ। ਹੁਣ ਇਹਦੇ 'ਚ ਇਹਦੇ 'ਚ ਮੈਂ ਕੀ ਗਲਤ ਕਿਹਾ? ਜੇ ਮੈਂ ਕੋਈ ਗਲਤ ਗੱਲ ਕੀਤੀ ਆ, ਮੈਨੂੰ ਦੱਸੋ।
ਭਾਈ ਗਲਤ ਹੈ ਨਾ ਤੁਸੀਂ ਤੇ ਮਾਫੀ ਮੰਗੋ, ਸਾਡੇ ਤੋਂ ਮਾਫੀ ਮੰਗੋ।
ਵੀਡੀਓ ਤੁਹਾਡੇ ਸਾਹਮਣੇ ਆ, ਵੀਡੀਓ ਤੁਹਾਡੇ ਸਾਹਮਣੇ ਆ। ਜੇਕਰ ਭਾਜੀ ਮੈਂ ਉਹਦੇ 'ਚ ਬਿਆਨ
ਤੁਹਾਡੇ ਵੱਲੋਂ ਕੀ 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 ਕਹਿੰਦੇ ਪਏ ਆ? ਜੇ ਤੁਸੀਂ ਇੰਨੇ ਬਿਆਨਬਾਜ਼ੀ ਕਰ ਸਕਦੇ ਹੋ ਤਾਂ ਮਾਫੀ ਵੀ ਮੰਗ ਸਕਦੇ ਹੋ।
ਮੈਂ ਉਹਦੇ ਉਹਦੇ 'ਚ ਇੱਕ ਤੁਹਾਡਾ ਇਹ ਇਹ ਜਮੈ ਇਹਨਾਂ ਨੂੰ ਸਰ ਇਹ ਕੁਛ ਨਹੀਂ ਹੈ, ਸਿਰਫ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਭੜਕਾਇਆ ਨਾ, ਹੋਰ ਕੁਛ ਨਹੀਂ ਹੈ।
ਯਾਰ, ਇੱਕ ਮਿੰਟ, ਤੁਹਾਡੇ ਨਾਲ ਵੀ ਗੱਲ ਕਰਨੀ, ਦੋ ਮਿੰਟ ਰੁਕ ਜਾ। ਵਿਪਣੇ ਕੋਣ ਮੁੰਡੇ ਭੇਜੀ।
ਹੁਣ ਤੁਸੀਂ ਨਾ ਸਮਝੋਗੇ ਮੈਂ ਕੀ ਮੇਰਾ ਇਹਦੇ 'ਚ ਦੱਸੋ ਦੱਸੋ ਦੱਸੋ,
ਚਲੋ ਮੇਰਾ ਭਰਾ, ਤੂੰ ਇੱਕ ਮੇ- ਮੇਰੇ ਤੇ ਮਿਹਰਬਾਨੀ ਕਰ, ਮੇਰਾ ਵੀਰ, ਮੇਰੇ ਤੇ ਮਿਹਰਬਾਨੀ ਕਰ, ਤੂੰ ਸਾਨੂੰ ਨਾ ਕਿਤੋਂ ਜ਼ਮਾਟੋ ਦਾ ਟੀ-ਸ਼ਰਟ ਤੇ ਬੈਗ ਲਿਆ ਕੇ ਵਿਖਾ ਦੇ।
ਮੈਂ ਕਦੇ ਬਦਲਿਆ ਨਾ ਕਿਹੜਾ ਬਿਆਨ ਦੇਣੀ ਹੈ ਮੈਂ?
ਤੇ ਤੂੰ ਫਿਰ ਬਿਆਨ ਕਾਹਲੀ ਦੇਈ ਜਾਂਦਾ? ਮੈਂ ਕੀ ਦਿੱਤਾ ਬਿਆਨ?
ਕਿਹੜਾ ਬਿਆਨ ਦੇਣੀ ਹੈ?
ਹੈਂ, ਤੂੰ ਬਿਆਨ ਕਾਹਦਾ ਦਿੱਤਾ ਮੇਰਾ ਭਰਾ?
ਕਿਹੜਾ ਬਿਆਨ ਦੇਣ ਲੱਗਾ? ਕਿਹੜਾ ਬਿਆਨ ਦੇਣੀ ਹੈ ਮੈਂ?
ਨਹੀਂ, ਤੂੰ ਬਿਆਨ ਦੇ ਦੇ ਜ਼ਮਾਟੋ, ਤੂੰ ਕਿਹਾ ਜ਼ਮਾਟੋ ਦੀ ਜੈਕਟ ਪਾ ਕੇ ਬੰਦਾ ਸਮਾਨ ਦੇਣ ਡਿਆ, ਉਹ ਗੱਟੂ ਵੇਚਣ ਡਿਆ।
ਨਹੀਂ, ਕੀ ਹੈਗਾ ਉੱਥੇ ਸੁਣ ਕੇ ਤੁਸੀਂ ਨਾ ਪੱਤਰਕਾਰ ਤੋਂ ਜਾ ਕੇ ਗੱਲ ਕਰ ਲਓ ਕੀ ਬਿਆਨ ਆਇਆ।
ਯਾਰ, ਆਪਾਂ ਆਹ ਸੁਣਦੇ ਤਾਂ ਸਾਨੂੰ ਸੁਣਦਾ ਨਹੀਂ ਪਿਆ।
ਸਾਰੀ ਵੀਡੀਓ ਉਹ ਕੋ ਸਾਰੀ ਵੀਡੀਓ।
ਤੁਸੀਂ ਗੱਲ ਤੇ ਵੱਡੇ ਭਾਜੀ ਪਾਣੀ ਪੈਣੀ ਨਹੀਂ ਦਿੰਦੇ, ਆਪਣੀ ਦੱਸੀ ਜਾਂਦੇ ਆ, ਸਾਡੀ ਕਿ ਦੱਸਦੇ ਆ, ਸੁਣਦੇ ਨਹੀਂ ਵੇ।
ਉਹ ਵੀਰ, ਜਦੋਂ ਜਦੋਂ ਤੁਹਾਨੂੰ ਇੱਕ ਮਿੰਟ, ਤੈਨੂੰ ਤੇਰਾ ਇੱਕ ਮਿੰਟ ਕੀ
ਯਾਰ, ਤੁਸੀਂ ਕਿਹਾ ਨਹੀਂ ਜ਼ੋਮੈਟੋ ਸਵਿਗੀ ਵਾਲੇ ਕੰਮ ਕਰਦੇ ਆ। ਤੁਸੀਂ ਕਿਹਾ ਨਹੀਂ ਜ਼ੋਮੈਟੋ ਸਵਿਗੀ ਦਾ ਨਾਮ ਕਿਉਂ ਲਿਆ?
ਜ਼ਮਾਟੋ ਸਵਿਗੀ ਵਾਲੀਆਂ ਜੈਕਟਾਂ ਪਾ ਕੰਮ ਕਰਨ ਡੇ ਨੇ, ਇਹੀ ਕਿਹਾ ਨਾ।
ਧਿਆਨ ਨਾਲ ਨਾ ਗੱਲ ਸੁਣਨ ਦੀ ਨਾ ਇੱਕ ਪ- ਮਾਦਾ ਰੱਖੋ।
ਉਹ ਯਾਰ
ਭਾਜੀ, ਤੁਸੀਂ ਨਾ ਕਰ ਲਿਆ ਜ਼ੋਮੈਟੋ ਸਵਿਗੀ ਦਾ ਨਾਮ ਕਿਉਂ?
ਕਿਉਂ ਮੈਂ ਕਿਹਾ ਡਿਲੀਵਰੀ ਹੋਣ ਡਈ ਹੈ।
ਕੌਣ ਕਰਨ
ਆ ਮੈਂ ਤੇ
ਉਹ ਲੋਕੀ ਕਰਨ ਦੇ ਉਹ ਤਾਂ ਤੁਹਾਨੂੰ ਕਿਹਾ ਤੁਸੀਂ ਨਾ ਬਦਨਾਮ ਹੋਵੋ।
ਓ ਯਾਰ, ਤੂੰ ਮੇਰਾ ਭਰਾ, ਤੁਹਾਨੂੰ ਬੈਗ ਦੀ ਤੂੰ ਜ਼ਮਾਟੋ, ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਭਰਾ, ਮੇਰਾ ਗੱਲ ਯਾਰ, ਮੇਰੀ ਗੱਲ।
ਸਾਡੇ ਬੈਗ
ਮੇਰੀ ਸੁਣ ਇੱਕ ਗੱਲ, ਜੇ ਤੁਹਾਡਾ ਨਹੀਂ ਦਿਮਾਗ ਹੁਣ ਇਹ 'ਚ ਕੰਮ ਕਰਨਾ, ਮੈਂ ਚ ਕੁਝ
ਨਹੀਂ ਨਹੀਂ ਭਾ, ਦਿਮਾਗ ਸਾਰਾ ਤੇਰੇ ਕੋਲ, ਸਾਡੇ ਕੋਲ ਨਹੀਂ ਹੈਗਾ। ਮੈਂ ਤੈਨੂੰ ਦੱਸਣਾ ਵਾ।
ਗੱਲ ਤੁਹਾਨੂੰ ਦੱਸੀ ਹੈ।
ਇੱਕ ਮਿੰਟ, ਮੇਰਾ ਠੰਡਾ ਹੋ ਕੇ ਪਹਿਲਾਂ ਮੇਰੀ ਗੱਲ ਸੁਣ ਲੈ ਭਾ।
ਮੈਂ ਤੁਹਾਨੂੰ
ਤੂੰ ਉਦੋਂ ਦਾ ਬੋਲੀ ਜਾਂਦਾ। ਤੂੰ ਇੰਨੀ ਗੱਲ ਕਹੀ ਕਿ ਬੰਦੇ ਜ਼ਮਾਟੋ ਦੀ ਬੈਗ ਤੇ ਟੀ-ਸ਼ਰਟਾਂ ਪਾ ਕੇ ਬਦਨਾਮ ਕਰਨ ਦੇ।
ਹਾਂ, ਬਦਨਾਮ ਕਰਦੇ।
ਉਹ ਗੱਲ ਤੇ ਯਾਰ, ਗੱਲ ਤੇ ਪੂਰੀ ਸੁਣ ਲੈ। ਤੂੰ ਇੱਕ ਗੱਲ ਛੱਡ ਕੇ ਤੂੰ ਆਪਣਾ ਬੋਲਣਾ ਸ਼ੁਰੂ ਕਰ ਦਿੱਤਾ। ਤੂੰ ਗੱਲ ਤੇ ਸੁਣ ਲੈ ਇੱਕ ਮਿੰਟ, ਤੂੰ ਇੰਨੀ ਗੱਲ ਕਹੀ।
ਪਾਪਾ ਜੀ, ਇੱਕ ਮਿੰਟ।
ਭਾਈ, ਗੱਲ ਸੁਣ ਲਓ।
ਮੇਰੀ ਗੱਲ, ਤੂੰ ਇੰਨੀ ਗੱਲ ਕਹੀ, ਠੀਕ ਆ? ਤੂੰ ਭਰਾ ਸਾਨੂੰ ਕਿਤੋਂ ਬੈਗ ਇਹਦੀ ਜ਼ਮਾਟੋ ਦੀ
ਮੈਂ ਜ਼ਮਾਟੋ ਦਾ ਜਾਂ ਮੈਂ ਉਹਦਾ ਕੰਮ ਕਰਨਾ ਹੈ?
ਤੇ ਫਿਰ ਤੂੰ ਯਾਰ ਇਹ ਬੰਦਾ ਕਿਸੇ ਪਾਸੇ ਨਹੀਂ ਰੁਕਣ ਡਿਆ। ਤੂੰ ਬੈਗ ਲੈ ਕੇ ਵਿਖਾ, ਤੂੰ ਬੈਗ ਤੇ ਜ਼ਮਾਟੋ ਦੀ ਟੀ-ਸ਼ਰਟ ਲੈ ਕੇ ਵਿਖਾ।
ਪਿਆ ਦਾ ਵਾ।
ਅਸੀਂ ਬਦਨਾਮ ਹੋ ਕੌਣ ਪਾਉਣ ਡਿਆ?
ਮੈਂ ਤੁਹਾਡਾ
ਜਾਂ ਤੇ ਤੂੰ ਬੰਦਾ ਦੱਸ ਰਿਹਾ।
ਤੁਹਾਡਾ ਸਗੋਂ
ਇਹਨਾਂ ਨੇ ਭਾਜੀ ਜਿਹੜਾ ਬਿਆਨ ਦਿੱਤਾ ਵਾ ਕਿ ਬੰਦੇ ਜ਼ਮਾਟੋ ਦੀਆਂ ਜੈਕਟਾਂ ਪਾ ਕੇ ਤੇ ਬੈਗ 'ਚ ਗੱਟੂ ਸਪਲਾਈ ਕਰਨ ਦੇ ਨੇ। ਭਾਜੀ, ਕੰਪਨੀ ਤੋਂ ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਹਨੂੰ ਨਾ ਬੈਗ ਮਿਲਦਾ ਵਾ, ਨਾ ਉਹਨੂੰ ਆ ਮਿਲਦੀ ਜੈਕਟ ਮਿਲਦੀ ਹੈ। ਆਪਾਂ ਇੰਨਾ ਪੁੱਛਣੇ, ਜੇ ਤੈਨੇ ਕੋਈ ਬੰਦਾ ਵੇਖਿਆ ਜਾਂ ਉਹਨੂੰ ਪਛਾਣ ਗਈ, ਤੁਹਾਨੂੰ ਬੰਦਾ ਦੱਸੇ, ਆਪਾਂ ਉਹਦੀ ਆਈਡੀ ਆਪ ਬੰਦ ਕਰਾਵਾਂਗੇ।
ਭਾਜੀ, ਬਿਆਨ ਕਿਹੜਾ ਦਿੱਤਾ?
ਇਹ ਭਾਜੀ ਕਹਿੰਦੇ ਇਹ ਮਾਫੀ ਮੰਗੇ ਮੇਰਾ ਸਾਨੂੰ। ਭਾਜੀ, ਮੇਰੀ ਗੱਲ ਸੁਣੋ, ਸਾਨੂੰ
ਇਹਨਾਂ ਨੇ ਦਿੱਤਾ ਸੀ ਭਾਜੀ ਵੀ ਜ਼ੋਮੈਟੋ ਦੀ
ਚਾਹੁੰਦੇ ਇਹੀ ਹੈ ਮੁੰਡੇ।
ਡਿਲੀਵਰੀਆਂ ਕਰਦੇ ਆ।
ਇੱਕ ਮਿੰਟ, ਇੱਕ ਜਣਾ ਬੋਲੋ ਯਾਰ। ਇਹੀ ਹੈ, ਇਹ ਕੋਈ ਐਮਸੀ ਹੈ, ਇਹ ਮਿਨਿਸਟਰ ਹੈ ਕੋਈ ਜਿਹੜਾ ਸਾਡਾ ਪੱਖ ਲੈਣ ਨੇ?
ਭਾਜੀ, ਕੀ ਕਿਹਾ ਗਿਆ?
ਪੱਖ ਲੈਣ ਇਹਨਾਂ ਕੋ ਕੀ ਸਬੂਤ ਹੈ ਇਹੀ ਡਿਲੀਵਰੀ ਕਰਨ ਦੇ?
ਆਪਾਂ ਕਿੰਨਾ ਸਬੂਤ ਦੇ ਦੇਣਾ?
ਮੁੰਡੇ? ਇਹਨਾਂ ਨੇ ਇਹੀ ਕਿਹਾ ਹੈ ਕਿ ਜ਼ੋਮੈਟੋ ਵਾਲੇ ਭਾਵੇਂ ਪੱਖ ਲਿਆ, ਜੋ ਲਿਆ, ਇਹ ਕੌਣ ਹੁੰਦੇ ਕਹਿਣ ਵਾਲੇ? ਇਹਨਾਂ ਨੇ ਸਾਡਾ ਪੱਖ ਕਿਉਂ ਲਿਆ?
ਕਹਿੰਦੇ ਬੈਗ ਬੈਗ ਉਹ ਬੈਗ
ਇਹ ਅਸੀਂ ਡਿਲੀਵਰੀ ਕਰਨ ਦੇ ਆ। ਅਸੀਂ ਕੋਈ ਮੁੰਡਾ ਸਾਡਾ, ਸਾਰੇ ਸਵਿਗੀ ਵਾਲੇ ਵੀ ਆ ਗਏ ਆ, ਜ਼ੋਮੈਟੋ ਵਾਲੇ ਵੀ ਆ ਗਏ ਆ। ਇਹਨਾਂ ਕੋਲ ਇੱਕ ਬੰਦਾ ਦੱਸ ਦੱਸ ਦੋ, ਕੋਈ ਮੋਟਰਸਾਈਕਲ ਦਾ ਨੰਬਰ ਦੱਸ ਦੋ। ਅਸੀਂ ਆਪ ਬੰਦਾ
ਅਸੀਂ ਆਪ ਕਾਰਵਾਈ ਕਰਾਵਾਂਗੇ ਪੁਲਿਸ ਨੂੰ ਕਹਿ ਕੇ। ਸਾਨੂੰ ਬੰਦਾ ਦੱਸ ਦੇਣ ਕਿੱਥੇ ਵੇਖਿਆ ਇਹਨਾਂ ਨੇ।
ਬਸ।
ਜਿਹਦੇ ਬੈਗ ਦੇ ਵਿੱਚ ਗੱਟੂ ਪਏ ਆ, ਜੋ
ਗੱਲ ਗੱਲ ਕੋਈ ਮਾਫੀ ਦੀ ਨਹੀਂ ਹੈਗੀ।
ਤੁਹਾਨੂੰ ਬਦਨਾਮ ਕੀਤਾ ਗਿਆ।
ਬਦਨਾਮ ਹੋਰ ਕੀ ਕੀਤਾ ਵਾ ਭਾਜੀ?
ਕੱਲ ਦਾ ਬਦਨਾਮ ਕੀਤਾ ਗਿਆ ਭਾਜੀ, ਚਾਰ ਲੱਖ ਬੰਦੇ ਨੇ ਵੀਡੀਓ ਵੇਖੀ ਕੱਲ ਦੀ।
ਚਾਰ ਲੱਖ ਬੰਦੇ ਨੇ, ਇਹ ਬੰਦਾ ਪਬਲਿਸਿਟੀ ਖੱਟਣ ਡਿਆ, ਹੋਰ ਕੋਈ ਨਹੀਂ।
ਭਾਜੀ, ਇਹ ਜਿਹੜੀਆਂ ਜਿਹੜੀਆਂ ਜੈਕਟਾਂ ਮਿਲਦੀਆਂ ਨੇ ਕੰਪਨੀ ਵੱਲੋਂ, ਤੁਹਾਨੂੰ ਆਪ ਖੁਦ ਮਿਲਦੀਆਂ ਨੇ ਤੇ ਬੰਦਾ
ਪਹਿਲਾਂ ਜੁਆਇਨਿੰਗ ਹੁੰਦੀ ਆ, ਆਧਾਰ ਕਾਰਡ, ਲਾਇਸੈਂਸ, ਸਾਰਾ ਕੁਝ, ਪੈਨ ਕਾਰਡ, ਫੇਰ
ਫੇਰ ਮਿਲਦੀ ਹੈ।
ਹਫਤੇ ਬਾਅਦ ਹਫਤੇ ਬਾਅਦ ਸਮਾਨ ਹੁੰਦਾ ਇਹ ਜੈਕਟ ਜੈਕਟ ਤੇ ਉਹ
ਆਪਾਂ ਕਹਿੰਦੇ ਜੇ ਕੋਈ ਗਲਤ ਕੰਮ ਕਰਨ ਡਿਆ ਕਿ ਤੁਸੀਂ ਵੇਖਿਆ ਵਾ, ਸਾਨੂੰ ਫੋਟੋ ਦੇ ਦਿਓ।
ਸਾਨੂੰ ਦੱਸੋ, ਆਈਡੀ ਬੰਦ ਕਰਾਈ ਉਹਦੀ।
ਆਪਾਂ ਉਹਦੀ ਕਾਰਵਾਈ ਕਰਾਉਣੇ, ਪੁਲਿਸ ਨੂੰ ਕਹਿ ਕੇ ਉਹ ਤੇ ਕਾਰਵਾਈ ਕਰਾਉਣੇ ਆ।
ਹਾਂਜੀ।